ਮੇਰਾ ਯੂਟਿਊਬ ਚੈਨਲ ਵੇਖਣ ਵਾਲੇ ਮੇਰੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਂ ਆਪਦੀ ਲੱਗਾ ਦੁਪਹਿਰ ਦੀ ਰੋਟੀ ਖਾਣ ਔਰ ਮੇਰਾ ਦਿਲ ਕੀਤਾ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਆਪਦਾ ਖਾਣਾ ਦਾਣਾ। ਔਰ ਇਹ ਆ ਮੇਰੀ ਮਿਸਿਜ਼ ਵੱਲੋਂ ਬਣਾਇਆ ਗਿਆ ਮਕਈ ਦੀ ਰੋਟੀ ਦੇ ਵਿੱਚ ਪਪੀਤੇ ਨੂੰ ਬਿੱਲੀ ਕਸ਼ ਕਰਕੇ।
ਕੱਦੂਕਸ਼ ਹੁੰਦਾ।
ਕੱਦੂਕਸ਼ ਕਰਕੇ, ਬਿੱਲੀ ਕਸ਼ ਵੀ ਕਹਿ ਦਿੰਦੇ ਆ, ਅਸੀਂ ਨਿੱਕੇ ਹੁੰਦੇ ਬਿੱਲੀ ਕਸ਼ ਹੀ ਕਹਿੰਦੇ ਹੁੰਦੇ ਆ। ਔਰ
ਕ੍ਰਸ਼ ਹੁੰਦਾ ਤੇ ਕਸ਼ ਕਰਕੇ।
ਇਹਦੇ ਨੂੰ ਮਿਲਾ ਕੇ ਔਰ ਜਿਹੜੀ ਰੋਟੀ ਲਾਈ ਆ, ਤੁਸੀਂ ਦੇਖ ਸਕਦੇ ਜੇ, ਆਹ ਦੇਖੋ, ਆਹ ਵਾ ਘਰਾਂ ਦੀ ਚੀਜ਼। ਜਿਸ ਤਰ੍ਹਾਂ ਕਿਸੇ ਪਹਾੜ ਦੀ ਬਰਫ਼ ਦਾ ਕੌਲਾ ਭਰ ਕੇ ਲਿਆਂਦਾ ਹੁੰਦਾ ਨਾ, ਇਹ ਹਿਮਾਲਿਆ ਦੀ ਚੋਟੀ, ਇਹ ਮੱਖਣੀ ਆ ਘਰ ਦੀ। ਔਰ ਇਹ ਮੱਖਣੀ ਨੂੰ ਆਪਾਂ ਇੱਥੇ ਰੱਖਦੇ ਆਂ। ਮਕਈ ਦੀ ਰੋਟੀ ਨੂੰ ਪਪੀਤੇ ਦੇ ਨਾਲ ਅੰਦਰੋਂ ਭਰ ਕੇ ਤੇ ਰੋਟੀ ਬਣਾਈ ਗਈ ਆ। ਔਰ ਇਹਦੀ ਆਹ ਬੁਰਕੀ ਜਿਹੜੀ ਆ, ਬਾਈਟ ਵੇਖੋ ਤੁਸੀਂ। ਔਰ ਮੇਰਾ ਦਿਲ ਕਰਦਾ ਵੀ ਇਹਨੂੰ ਖਾਣ ਲੱਗਾ ਮੇਰਾ ਢਿੱਡ ਭਰ ਗਿਆ, ਮੈਂ ਕੰਟੀਨਿਊ ਖਾਈ ਜਾਵਾਂ। ਇਹੋ ਜਿਹਾ ਮਜ਼ਾ ਨਾ ਕਿਸੇ ਹੋਟਲ ਤੇ, ਨਾ ਕਿਤੇ। ਮੈਂ ਚੱਲ ਦੋ ਪਰੌਂਠੀਆਂ ਖਾਣੀਆਂ, ਡਾਈਨਿੰਗ ਟੇਬਲ ਤੇ ਕੀ ਖਾਣੀਆਂ, ਉਸ ਤਰ੍ਹਾਂ ਹੀ ਬਹਿ ਕੇ ਖਾ ਲੈਂਦਾ ਟੇਬਲ ਤੇ। ਪਰ ਮੈਂ ਜਦੋਂ ਖਾਣ ਲੱਗਿਆ, ਮੇਰਾ ਮਨ ਨਹੀਂ, ਨੀਤ ਨਹੀਂ ਭਰੀ। ਔਰ ਆਹ ਇੱਕ ਚਾਹ ਦਾ ਨਾਲ ਮੈਂ ਕਿਹਾ ਪਰੌਂਠੀਆਂ ਨਾਲ ਠੰਡਾ ਦਹੀਂ ਆ ਜਾਂ ਮੱਖਣੀ ਆ, ਚਾਹ ਪੀਂਦੇ, ਇਹ ਚਾਹ ਦਾ ਮੱਗ। ਔਰ ਜਿਹੜੀ ਮੇਰੀ ਮੇਨ ਗੱਲ ਸੀ ਉਹ ਇਹ ਸੀ ਕਿ ਆਹ ਜਿਹੜਾ ਸਾਡਾ ਘਰ ਦਾ ਖਾਣਾ,
ਸਿੰਪਲ ਖਾਣਾ।
ਇਹਦੀ ਕਰਨ ਲੱਗਾ, ਤੇ ਜਿਹੜੀ ਸਾਡੀ ਸਿਹਤ ਨੂੰ ਬਣਾਉਂਦੀ ਆ, ਸਾਡੀ ਰੂਹ ਨੂੰ ਰਾਜੀ ਕਰਦੀ ਆ, ਔਰ ਜਿਹੜੀਆਂ ਸਾਡੀਆਂ ਘਰਾਂ ਦੀਆਂ ਖਾਧ ਖੁਰਾਕਾਂ ਹੈ, ਜਿਹੜੀਆਂ ਸਾਡੀਆਂ ਮਾਵਾਂ ਸਾਨੂੰ ਧੱਕੇ ਨਾਲ ਖਵਾਉਂਦੀਆਂ, ਤੇ ਅਸੀਂ ਖਾਂਦੇ ਨਹੀਂ। ਅੱਜ ਅਸੀਂ ਕਿੰਨੀ ਤਰ੍ਹਾਂ ਦੇ ਸਬਸਟੀਟਿਊਟ ਜਿਹੜੇ ਬਾਜ਼ਾਰ 'ਚ ਸਾਨੂੰ ਦੇਈ ਜਾਂਦੇ, ਮੱਖਣੀ ਦੀ ਥਾਂ, ਦਹੀਂ ਦੀ ਜਗ੍ਹਾ ਕੁਝ ਦਾ ਕੁਝ, ਔਰ ਅਸੀਂ ਉਹ ਖਾ ਖਾ ਕੇ ਕੰਟੀਨਿਊ ਬਿਮਾਰ ਹੋ ਰਹੇ। ਔਰ ਇਹ ਆਹ ਵਾ ਜਿਹੜੀ ਸਾਡੇ ਘਰਾਂ ਦੀ ਉਹ ਖੁਰਾਕ ਜਿਹੜੀ ਮਨ ਨੂੰ, ਦਿਲ ਨੂੰ ਖੁਸ਼ ਕਰਦੀ।
ਮੇਰਾ ਦਿਲ ਕੀਤਾ, ਵੈਸੇ ਮੈਂ ਰੋਟੀ ਖਾ ਹੀ ਲੈਣ ਲੱਗਾ ਲਗਭਗ।
ਉਸ ਤੋਂ ਲੱਸੀ ਬਣਾਉਣੀ ਸੀ ਮਿੱਸੀਆਂ ਰੋਟੀਆਂ ਨਾਲ। ਅੱਜ ਮੌਸਮ ਠੰਡਾ ਆ, ਸਰਦੀ ਦਾ ਆ ਗਿਆ, ਹੁਣ ਚਾਹ ਚੱਲਦੀ।
ਨਾਲ ਮੇਰੀ ਮਿਸਿਜ਼ ਜਿਹੜੀ ਗੱਲਬਾਤ ਕਰ ਰਹੀ, ਜਿਹਨੇ ਪਰੌਂਠਾ ਬਣਾ ਕੇ ਮੇਰੇ ਵਾਸਤੇ।
ਪਰੌਂਠੇ ਨਹੀਂ ਆ, ਮਤਲਬ ਆਟੇ 'ਚ ਗੁੰਨ ਕੇ।
ਮੈਂ ਉਹਨੂੰ ਪਰੌਂਠਾ ਨਹੀਂ ਕਹਿ ਸਕਦੇ ਅਸੀਂ।
ਤਲਿਆ ਥੋੜ੍ਹੀ ਆ, ਪਰੌਂਠਾ ਤਲਿਆ ਹੁੰਦਾ।
ਇਹਦੀ ਆਪਣੀ ਰੈਸਪੀ ਈਜਾਦ ਕੀਤੀ।
ਨਹੀਂ, ਬਣਾਉਂਦੇ ਲੋਕ।
ਔਰ ਮੈਂ ਇਹਨੂੰ ਕਹਿਣ ਡਿਆ ਸੀ ਵੀ
ਖਾਣੇ ਦਾ ਚੈਨਲ ਖੋਲ੍ਹੋ।
ਜਿਹੜਾ ਖਾਣਾ ਵਾ, ਇਹ ਰੈਸਪੀ ਤੇ ਇਕੱਲੇ ਪਰੌਂਠੇ ਹੀ ਬਣਾ ਕੇ
ਓਹੋ।
ਮਹਿਮਾਨਾਂ ਨੂੰ ਸਰਵ ਕੀਤੇ ਤੇ ਉਂਗਲਾਂ ਚੱਟਦੇ ਰਹਿ ਜਾਣਗੇ। ਚਲੋ।
ਨਾਲੇ ਪੌਸ਼ਟਿਕ ਕੱਚਾ ਪਪੀਤਾ।
ਉਹ ਹਜ਼ਮ ਹੋਣ ਵਾਲੀ, ਇਹਦੇ ਵਿੱਚ ਵੇਖ ਸਕਦੇ ਤੁਸੀਂ ਕਿਤੇ ਥਿੰਦਾਪਨ ਨਹੀਂ,
ਉੱਤੇ ਮੱਖਣੀ।
ਕਿਤੇ ਕੁਝ ਨਹੀਂ। ਸਿਰਫ ਇਹਦੇ ਨਾਲ ਆਹ ਜਿਹੜੀ ਮੱਖਣੀ ਆ, ਔਰ ਮੱਖਣੀ ਦੀ ਖੂਬਸੂਰਤੀ ਤੁਸੀਂ ਵੇਖੋ। ਮੈਂ ਅਕਸਰ ਪਹਾੜਾਂ ਪਹੂੜਾਂ 'ਚ ਘੁੰਮਦਾ ਰਿਹਾ, ਮੈਨੂੰ ਬਰਫ਼ ਬੜੀ ਵਧੀਆ ਲੱਗਦੀ ਹੁੰਦੀ ਸੀ। ਔਰ ਮੈਨੂੰ ਐਂ ਲੱਗਦਾ, ਮੈਂ ਜਦੋਂ ਸ਼ੁਰੂ 'ਚ ਆ ਕੇ ਰੋਟੀ ਖਾਣ ਲੱਗਾ, ਮੈਨੂੰ ਐਂ ਲੱਗਾ ਵੀ ਮੈਨੂੰ ਉਹ ਮੰਜ਼ਰ ਯਾਦ ਆਇਆ।
ਨਾ ਸਵੇਰੇ।
ਤੇ ਇੰਨਾ ਮਤਲਬ ਤੁਸੀਂ ਦੇਖ ਸਕਦੇ ਜੇ ਵੀ ਆਹ ਘਰ ਦੀ ਉਹ ਚੀਜ਼ ਆ, ਇਹਦੇ ਵਿੱਚ 1% ਵੀ ਉਹ ਕੋਈ ਚੀਜ਼ ਨਹੀਂ, ਨਾ ਦੁੱਧ ਦੇ ਵਿੱਚ ਮਿਕਸ, ਨਾ ਇਹਦੇ ਵਿੱਚ। ਔਰ ਇਹਦਾ ਤੁਸੀਂ ਰੰਗ ਵੇਖ ਸਕਦੇ ਜੇ ਵਿਲੱਖਣ। ਔਰ ਇਹ ਮਕਈ ਵੀ, ਇਹਦਾ ਮੋਟਾ ਆਟਾ ਪੀਸਿਆ, ਔਰ ਕਿੰਨੀ ਖੂਬਸੂਰਤ ਇਹਦੇ ਵਿੱਚ ਇਹਦਾ ਰੰਗ ਆ, ਕਲਰ।
ਗੜੀ ਬੜੀ ਹੈ ਨਾ, ਪਤਲੀਆਂ ਪਤਲੀਆਂ।
ਔਰ ਆਹ ਤੁਸੀਂ ਦੇਖ ਸਕਦੇ ਜੀ ਵੀ ਇਹਦੇ ਵਿੱਚ ਜਿਹੜੇ ਰੇਸ਼ੇ ਆ, ਆਹ ਬਰੀਕ ਬਰੀਕ ਨਜ਼ਰ ਆ ਰਹੇ ਪਪੀਤੇ ਦੇ। ਤੇ ਇਹਦੋਂ ਪਹਿਲਾਂ ਕਿ ਜਿਨ੍ਹਾਂ ਦੇ ਨਾਲ ਮੈਂ ਸ਼ੇਅਰ ਕਰ ਰਿਹਾ, ਉਹਨਾਂ ਦਾ ਮਨ ਫੁਰਕ ਜੇ। ਬਹੁਤ ਵਧੀਆ ਨਜ਼ਾਰਾ ਚੀਜ਼।
ਬਹੁਤ
ਔਰ ਇਹੋ ਹੀ ਸਾਡੀ ਪੰਜਾਬ ਦੇ ਘਰਾਂ ਦੀ ਖੁਰਾਕ ਆ, ਜਿਹੜੀ ਸਾਨੂੰ ਤੰਦਰੁਸਤ ਤੇ ਸਿਹਤਮੰਦ ਰੱਖਦੀ।
ਸਿੰਪਲ ਸਾਦਾ ਖਾਣਾ।
ਕੋਸ਼ਿਸ਼ ਕਰਿਆ ਕਰੋ ਉਹ ਚੀਜ਼ਾਂ ਘਰੇ ਬਣਾ ਕੇ ਖਾਣ ਦੀ। ਮੇਰਾ ਇੱਕ ਨਿੱਕਾ ਜਿਹਾ ਸੁਨੇਹਾ ਆਖਰ ਨਵੇਂ ਨੌਜਵਾਨਾਂ ਨੂੰ, ਜਿਹੜੇ ਆ ਚਿਪਸ ਚੁਪਸ ਜਿਹੇ ਖਾਂਦੇ, ਗੰਦ ਪਿੱਲ, ਜੋ ਰੇਹੜੀਆਂ ਤੋਂ ਗੰਦੇ ਮੰਦੇ ਗੋਲ ਗੱਪੇ ਖਾਣੇ।
ਜੇ ਇਹਦੀ ਰੈਸਪੀ ਚਾਹੋ
ਇਹਨਾਂ ਚੀਜ਼ਾਂ ਨੇ ਮੈਨੂੰ ਬਿਮਾਰ ਕੀਤਾ ਸੀ ਔਰ ਮੈਨੂੰ ਹੱਥ ਲੱਗੇ।
ਰੈਸਪੀ ਚਾਹੋ ਤੇ ਸ਼ੇਅਰ ਕਰ ਦਿਓ।
ਤੇ ਇਹਦੀ ਮੈਂ ਕਿਸੇ ਦਿਨ ਇਸੇ ਚੈਨਲ ਤੇ ਰੈਸਪੀ
ਕਮੈਂਟ ਕਰਨਗੇ ਕਿ ਰੈਸਪੀ
ਸ਼ੇਅਰ ਕਰੂੰਗਾ। ਮੇਰੀ ਮਿਸਿਜ਼ ਮੈਨੂੰ ਬਾਰ-ਬਾਰ ਕਹੀ ਜਾਂਦੀ ਪਿੱਛੋਂ ਹੁੱਜਾਂ ਮਾਰ ਮਾਰ ਕੇ।
ਹੁੱਜਾਂ ਨਹੀਂ, ਹੱਦ ਹੋ ਗਈ ਆ।
ਮੈਂ ਜਦੋਂ ਉਹਨੇ ਦੁਬਾਰਾ ਬਣਾਏ।
ਜਾਂ ਤੇ ਆ ਕੇ ਬਣੇ ਬਣਾਏ ਖਾ ਲਓ।
ਪਰ ਇੱਕ ਇਹ ਚੀਜ਼ ਹੋਰ ਵੀ ਆ, ਇਹ ਰੋਟੀਆਂ ਤੰਦੂਰ 'ਚ ਵੀ ਲੱਗ ਜਾਂਦੀਆਂ।
ਨਹੀਂ, ਮਕਈ ਵਾਲੀਆਂ ਨਹੀਂ ਲੱਗਦੀਆਂ ਉਹ।
ਨਹੀਂ, ਉਹ ਕਣਕ ਦੀਆਂ।
ਕਣਕ ਦੇ ਆਟੇ 'ਚ ਗੁੰਨ ਕੇ ਫਿਰ ਲੱਗ ਜਾਂਦੀਆਂ।
ਹਾਂ, ਔਰ ਜਿੱਦਣ ਇਹ ਤੰਦੂਰ 'ਚ ਲੱਗੀਆਂ ਕਣਕ ਦੀਆਂ, ਉਹ ਜਿੱਦਣ ਇਹ ਦੁਬਾਰਾ ਬਣਾਈਆਂ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗਾ।
ਮਕਈ ਵਾਲਾ ਕਰਨੀ ਆਟਾ ਨਹੀਂ ਤੰਦੂਰੇ ਲੱਗਦਾ। ਕਣਕ ਦੇ ਆਟੇ 'ਚ ਗੁੰਨ ਕੇ ਨਾ
ਔਰ ਤੁਸੀਂ ਦੇਖ ਸਕਦੇ ਹੋ ਮੇਰੇ
ਵੈਸੇ ਲੋਕਾਂ ਨੂੰ ਅੱਜ ਕੱਲ੍ਹ ਪਤਾ ਹੀ
ਖਾਣ ਤੋਂ ਹੀ ਵੀ ਕਿੰਨਾ ਵਧੀਆ ਇਹਦਾ ਸਵਾਦ ਆ।
ਅੱਜ ਕੱਲ੍ਹ ਸਾਰੇ ਅਵੇਅਰ ਆ। ਹਾਂਜੀ।
ਇੰਨੀ ਕੁ ਮੇਰੀ ਇਹ ਸਾਂਝ ਕਬੂਲ ਕਰਨੀ।
ਪੇਂਡੂ ਸਿੰਪਲ ਸਾਦਾ ਖਾਣਾ, ਹਨਾ?
ਕੈਮਰੇ ਦੇ ਸਾਹਮਣੇ ਨਹੀਂ ਆ ਰਹੇ ਉਹ, ਪਰ ਚਲੋ ਉਹਦਾ ਸੁਨੇਹਾ ਵੀ ਪੇਂਡੂ ਸਿੰਪਲ ਤੇ ਸਾਦਾ ਬੈਸਟ ਖਾਣਾ ਜਿਹੜਾ ਸਾਡੀ ਸਿਹਤ ਦੀ ਗਰੰਟੀ ਆ। ਤੇ ਇਹਨੂੰ ਖਾਓ, ਇਸ ਤਰ੍ਹਾਂ ਹੀ ਖਾਓ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ, ਔਰ ਜਿੱਥੇ ਜਿੱਥੇ ਵੀ ਮੈਨੂੰ ਵੇਖ ਰਹੇ ਜੇ, ਮੇਰੇ ਵੱਲੋਂ ਇਹ ਮੈਂ ਬੁਰਕੀ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰਦਾ। ਵੈਸੇ ਵੀ ਪੰਜਾਬੀ ਜਿਹੜੇ ਆ ਉਹਦੇ ਇਸ ਚੀਜ਼ ਲਈ ਲਹਿੰਦੇ ਦੇ ਪੰਜਾਬੀ ਆਉਣ ਜਾਂ ਚੜ੍ਹਦੇ ਦੇ ਹੋਣ, ਉਹਨਾਂ ਦੀ ਮਹਿਮਾਨ ਨਵਾਜ਼ੀ ਜਿਹੜੀ ਆ ਕੁਦਰਤ ਨੇ ਦਿੱਤੀ, ਸਾਡੇ ਬਾਬੇ ਨੇ ਜਿਹੜੇ ਲੰਗਰ ਲਾਏ।
ਹਾਂ, ਅੱਜ ਪਾਠ ਵੀ ਗੁਰਦੁਆਰੇ ਰੱਖਿਆ।
ਔਰ ਜਿਨ੍ਹਾਂ ਘਰਾਂ ਦੇ ਵਿੱਚ ਦਰਵਾਜ਼ੇ ਖੁੱਲ੍ਹੇ ਹੁੰਦੇ ਆ, ਉਹਨਾਂ ਘਰਾਂ 'ਚ ਕੁਦਰਤ ਆ ਜਾਂਦੀ। ਮੇਰਾ ਇੰਨਾ ਸੁਨੇਹਾ ਛੋਟਾ ਜਿਹਾ। ਜਿਉਂਦੇ ਰਹੋ, ਵਸਦੇ ਰਹੋ, ਹੱਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।